ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅਸੀਂ ਗੁਰਦਾਸਪੁਰ ਤੋਂ ਲੇਹ ਵੱਲ ਨੂੰ ਜਿਹੜਾ ਰਵਾਨਾ ਹੋਏ ਸੀਗੇ ਤੇ ਕੁਝ ਸਮਾਂ ਹੋਇਆ ਸੀਗਾ ਅਸੀਂ ਲੇਹ ਤੋਂ ਜਿਹੜਾ ਆਪਣੇ ਗੁਰਦਾਸਪੁਰ ਤੋਂ ਲੇਹ ਵੱਲ ਨੂੰ ਤੁਰੇ ਆ ਤੇ ਨਜ਼ਦੀਕੀ ਸਾਡੇ ਦਸੂਹਾ ਦੇ ਕੋਲੇ ਜਿਹੜਾ ਵਾ ਮੈਕਡੋਨਲਡਸ ਹੈਗਾ ਆ, ਉੱਥੇ ਆਪਾਂ ਰੁਕੇ ਸੀਗੇ। ਤੇ ਸਾਡੇ ਵੀਰ ਰਾਜਵੀਰ ਤੇ ਕੁਝ ਕਹਿਣਾ ਚਾਹੁੰਦੇ ਨਹੀਂ ਤੇ ਦੋ ਲਾਈਨਾਂ ਦੇ ਵਿੱਚ ਜ਼ਰੂਰ ਕਹਿਣ ਯਾਰ।
ਦੋ ਲਾਈਨਾਂ ਹੁਣ ਮੈਂ ਕਿਹੜੀਆਂ ਬੋਲਾਂ ਭਾਈ, ਰਹਿਣ ਦਿਓ।
ਦੋ ਲਾਈਨਾਂ।
ਦੋ ਲਾਈਨਾਂ, ਅਸੀਂ ਜਾ ਰਹੇ ਹਾਂ ਤੇ ਆਪਾਂ
ਆ ਰਹੇ ਹਾਂ। ਸੋ ਕਹਿਣ ਦਾ ਮਤਲਬ ਕਿ ਵੀਰੋ ਜਿਹੜੇ ਮਤਲਬ ਕਿ ਲਾਈਕ ਮਤਲਬ ਕਿ ਰਾਤ ਨੂੰ ਤਾਂ ਵੈਸੇ ਨਿਕਲਣਾ ਠੀਕ ਨਹੀਂ ਸਮਝਣਾ ਚਾਹੀਦਾ ਸੀ, ਪਰ ਆਪਾਂ ਕਿਉਂ ਨਿਕਲੇ ਆ, ਇਹ ਵੀ ਕੋਈ ਇਹਦੇ ਪਿੱਛੇ ਰਾਜ ਸੀਗਾ।
ਜੋ ਕਿ ਆਪਾਂ ਦੱਸ ਨਹੀਂ ਸਕਦੇ ਇਸ
ਉਹ ਅਸੀਂ ਦੱਸ ਨਹੀਂ ਸਕਦੇ, ਹਨਾ। ਸੋ ਮਤਲਬ ਕਿ ਵਧੀਆ ਜਿਹੜੀ ਡੈਸਟੀਨੇਸ਼ਨ ਸੀਗੀ, ਪਿੱਛੇ ਤੁਸੀਂ ਦੇਖ ਸਕਦੇ ਹੋ। ਤੇ ਵਧੀਆ ਲੱਗਿਆ ਵੀਰ ਜੀ, ਮਤਲਬ ਕਿ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਜਿਹੜੇ ਆਪਾਂ ਪੰਜਾਬ ਦੀ ਹਿਸਟਰੀ ਆ, ਉਹ ਵੀ ਆਪਾਂ ਜਾਣੂ ਕਰਾਵਾਂਗੇ ਕਿ ਕੀ ਕੁਝ ਜਿਹੜੇ ਇਤਿਹਾਸ ਸਾਡੇ ਨਾਲ ਜੁੜੇ ਨੇ ਪੰਜਾਬ ਦੇ, ਉਹ ਕਿੱਥੇ ਕਿੱਥੇ ਤੱਕ ਜੁੜੇ ਨੇ, ਉਹ ਵੀ ਜਿਹੜੀ ਸਾਂਝ ਤੁਹਾਡੇ ਨਾਲ ਝਾਤ ਮਰਾਵਾਂਗੇ, ਤਾਂ ਕਿ ਅਸੀਂ ਨਵੀਂ ਜਿਹੜੇ ਆ ਆਪਾਂ ਮਤਲਬ ਕਿ ਵਲੋਗਿੰਗ ਵਲਾਗਿੰਗ ਸ਼ੁਰੂ ਕੀਤੀ ਹੈ, ਪਰ ਮਾਈਂਡ ਨਾ ਕਰਿਓ ਯਾਰ, ਮਤਲਬ ਕਿ ਆਉਂਦੀ ਨਹੀਂ ਗੀ ਪੂਰੀ। ਸਾਡੀ ਪੱਤਰਕਾਰੀ ਲਾਈਨ ਆ।
ਪਹਿਲੀ ਵਲੌਗ ਮਤਲਬ ਪਹਿਲੀ।
ਤੇ ਸਾਡੀ ਪੱਤਰਕਾਰੀ ਲਾਈਨ ਆ, ਬਲਕਿ ਆ ਰਾਜਵੀਰ ਨੇ ਸਾਨੂੰ ਆਦਤ ਪਾਈ
ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਕੋਈ ਗੱਲ ਨਹੀਂ, ਛੱਡੋ। ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ, ਜਿਹੜੇ ਸਾਡੇ ਘੋੜੇ ਆ, ਘੋੜੇ ਆਹ ਸਾਡੇ ਘੋੜੇ।
ਕਿਆ ਬਾਤ ਹੈ ਭਾਜੀ, ਇੱਕ ਵਾਰੀ ਤੁਹਾਨੂੰ ਘੋੜੇ ਝਾਤ ਮਰਾ ਦੇਵਾਂ।
ਇਹ ਘੋੜੇ ਦੀ ਕਾਠੀ ਚੈੱਕ ਕਰੋ, ਕਾਠੀ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਇਹ ਪੂਰਾ ਕੰਫਰਟ ਜ਼ੋਨ ਲੈ ਕੇ ਚੱਲੇ ਆ ਰਾਜਵੀਰ ਨਾਲ ਇਹਨਾਂ ਦੇ ਜਿਹੜਾ ਟੈਂਕ ਬੈਗ ਜਿਹੜਾ ਹੈਗਾ ਆ ਤੇ ਵੀਰ ਹੋਣਾਂ ਦੇ ਨਾਲ ਆਪਣੇ ਡਿਕੈਥਲੋਨ ਦਾ ਸਾਰਾ ਕੈਰੀ ਕਰ ਲਿਆ, ਕੈਂਪਿੰਗ ਦਾ ਸਮਾਨ ਤੇ ਨਾਲ ਦੀ ਨਾਲ ਜਿਹੜਾ ਚੇਅਰ ਟੇਬਲ, ਇੱਧਰ ਤੁਸੀਂ ਵੇਖ ਸਕਦੇ ਹੋ ਸਾਰਾ ਕੁਝ ਸਮਾਨ ਅਸੀਂ ਵੀ ਰੈਡੀ ਕਰ ਲਿਆ, ਨਾਲ ਜੈਰੀ can ਵਗੈਰਾ ਲਗਾ ਲਏ ਆ। ਤੇ ਮਾਫੀ ਚਾਹੁੰਦਾ ਕਿ ਯਾਰ ਇੱਕ ਮੇਰੀ ਲਾਈਟ ਜਿਹੜੀ ਹੈ ਨਾ ਉਹ ਬੰਦ ਹੋ ਗਈ ਆ। HJJ ਦੀ ਵਧੀਆ ਕੰਪਨੀ ਸੀਗੀ, ਪਰ you know ਪਤਾ ਨਹੀਂ ਕੀ ਗੱਲ ਕਿ ਆਪਾਂ ਨੂੰ ਮਤਲਬ ਕਿ <laughs> ਜਾਂ ਸਾਡੀ ਕਿਸਮਤ ਮਾੜੀ ਹੈਗੀ ਜਿਹੜੇ ਦੋ ਲੱਗੀ ਨਹੀਂ। ਸੋ ਵਧੀਆ ਲੱਗਾ ਤੇ ਜ਼ਰੂਰ ਯਾਰ ਮਤਲਬ ਕਿ ਸ਼ੇਅਰ ਸ਼ੂਰ ਕਰਿਓ ਤਾਂ ਕਿ ਜਿਹੜੇ ਵਲੋਗ ਜਿਹੜੇ ਅਸੀਂ ਵੀ ਮਾੜੀ ਮੋਟੀ ਕੋਸ਼ਿਸ਼ ਆਪਾਂ ਕਰਦੇ ਰਹੀਏ। ਕਿਉਂ ਵੀ ਰਾਜਵੀਰ?
ਹਾਂਜੀ।
ਓ ਮਿੱਤਰਾ ਕਿੱਦਾਂ? ਚੜ੍ਹਦੀ ਕਲਾ ਮਾਝੇ ਵਾਲੇ ਭਾਊ।
ਘੈਂਟ, ਘੈਂਟ, ਮਜ਼ਾ ਆ ਰਿਹਾ।
ਮਜ਼ਾ ਆ ਰਿਹਾ ਪੂਰਾ। ਲਓ ਜੀ ਮਿੱਤਰੋ, ਤੇ ਅਗਲੇ ਵੀ ਜਿਹੜੇ ਆ ਨਾਲ ਦੀ ਨਾਲ ਤੁਹਾਨੂੰ ਆਪਾਂ ਝਾਤ ਮਰਾਉਂਦੇ ਰਵਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਲਵ you, ਪਿਆਰ ਬਹੁਤ ਸਾਰਾ। ਗੁਰਦਾਸਪੁਰ ਵਾਲਿਓ, ਖਿੱਚ ਕੇ ਰੱਖੋ ਜੀ।